ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਅਜੇ ਸਿੰਘ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਭੇਟ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ 'ਚ ਸ਼ਹੀਦ ਅਜੇ ਸਿੰਘ ਦੇ ਘਰ ਪਹੁੰਚੇ ਅਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਸੀਐਮ ਮਾਨ ਨੇ ਸ਼ਹੀਦ ਨੌਜਵਾਨ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਚੈੱਕ ਸੌਂਪਿਆ ਅਤੇ ਨਾਲ ਹੀ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਸਣੇ ਪਿੰਡ 'ਚ ਮੁਹੱਲਾ ਕਲੀਨਿਕ ਬਣਾਉਣ ਅਤੇ ਕਈ ਹੋਰ ਮੰਗਾਂ ਨੂੰ ਪ੍ਰਵਾਨਗੀ ਦਿੱਤੀ।
ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ ਇੱਕ ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, ਛੇ ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਇੱਕ ਜਿਹੜੀ ਭੈਣ ਹੈ ਉਹ ਵੀ ਆ ਵੱਡਾ ਸ਼ਹੀਦ ਆ, ਛੋਟਾ ਸ਼ਹੀਦ ਤਾਂ ਸ਼ਹੀਦ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਧੰਨਵਾਦ ਕਰਦੇ ਹਾਂ ਫੌਜ ਦਾ ਇਸ ਗੱਲੋਂ, ਔਰ ਫੌਜ ਨਾਲ ਅਸੀਂ ਇਨ ਟੱਚ ਵੀ ਹਾਂ। ਫੌਜ ਵੀ ਡੇਢ ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ 'ਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ 'ਚ ਰਹਿਣਗੇ। ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਉਂਦੀ। ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ, ਹਾਂਜੀ, ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ। ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ। ਇੱਕ ਆਮ, ਹਾਂਜੀ, ਹੌਸ ਡਿਸਪੈਂਸਰੀ ਹੈਗੀ, ਉਹਨੂੰ ਅਪਗ੍ਰੇਡ ਕਰਕੇ ਵਧੀਆ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ, ਸਾਰੀਆਂ ਨੱਬੇ ਬਾਨਵੇਂ ਕਿਸਮ ਦੀਆਂ ਦਵਾਈਆਂ ਫ੍ਰੀ, ਤੇ ਸ਼ਹੀਦ ਦੇ ਨਾਂ ਤੇ ਹੀ ਉਹ ਜਿਹੜਾ ਹੋਊਗਾ। ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹਾਂ। ਸੋ ਪਰਿਵਾਰ ਨੂੰ ਦੇਖੋ, ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ ਉਹ ਰੁਲਣਗੇ। ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਰਦਾਰਾਂ ਦਾ ਜਾਂ ਮਲੌਦ ਦਾ ਕੋਈ ਦੁਬਾਰਾ ਆਲੇ ਦੁਆਲੇ ਏਰੀਏ ਦਾ ਕੋਈ ਫੌਜ 'ਚ ਭਰਤੀ ਕ- ਹੋਣ ਦਾ ਹੌਸਲਾ ਕਰ ਸਕੂਗਾ? ਉਹ ਕਹੂਗਾ, ਯਾਰ ਪਰਿਵਾਰ ਰੁਲ ਗਿਆ ਉਹਨਾਂ ਦਾ, ਕੋਈ ਹੈ ਹੀ ਨਹੀਂ ਸੀ। ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ, ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ, ਤਾਂ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਹਾਂ ਫੌਜ 'ਚ।
ਇਸ ਦੌਰਾਨ ਸੀਐਮ ਮਾਨ ਨੇ ਇੱਕ ਵਾਰ ਫਿਰ ਤੋਂ ਕੇਂਦਰ ਦੀ ਅਗਨੀਵੀਰ ਸਕੀਮ ਤੇ ਸਵਾਲ ਚੁੱਕੇ। ਸੀਐਮ ਮਾਨ ਮੁਤਾਬਕ ਪੰਜਾਬੀ ਦੇਸ਼ ਲਈ ਹਰ ਕੁਰਬਾਨੀ ਲਈ ਤਿਆਰ ਨੇ, ਪਰ ਚਾਰ ਸਾਲ ਦੀ ਫੌਜੀ ਭਰਤੀ ਨੌਜਵਾਨਾਂ ਦੇ ਭਵਿੱਖ ਨਾਲ ਸਰਾਸਰ ਖਿਲਵਾੜ ਏ।
ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ ਹੈ। ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। ਵੀਹ ਵੀਹ ਸਾਲ ਸਾਥੋਂ ਨੌਕਰੀ ਕਰਾਓ, ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਚਲੋ ਚਾਲੀ ਸਾਲ ਦੇ ਨੇੜੇ ਤੇੜੇ ਉਹ ਆਮ ਤੌਰ ਤੇ ਰਿਟਾਇਰ ਕਰ ਦਿੰਦੇ। ਤਾਂ ਫਿਰ ਚਾਰ ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ ਛੇ ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ ਅਠਾਰਾਂ ਦਾ ਗਿਆ, ਘੱਟ ਤੋਂ ਘੱਟ ਅਠਾਰਾਂ ਦਾ ਗਿਆ, ਚਲੋ ਸਾਢੇ ਅਠਾਰਾਂ ਦਾ ਗਿਆ, ਉੱਨੀ ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। ਬਾਈ ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ। ਉਹ ਕੀ ਕਰੂਗਾ ਬਾਈ ਸਾਲ ਦਾ ਆ ਕੇ? ਰਿਟਾਇਰ ਫੌਜੀ ਬਣ ਜਾਊਗਾ ਬਾਈ ਸਾਲ ਦਾ। ਬਾਈ ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ, ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ, ਤਾਂ ਇਸ ਕਰਕੇ ਅ, ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ ਦੋ ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਅ, ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ ਆ ਜੀ।
ਸੀਐਮ ਸਾਹਿਬ, ਇੱਕ ਹੋਰ ਰੋਸ ਹੈ ਜੀ, ਇਸ ਤਰ੍ਹਾਂ ਦੀਆਂ ਸ਼ਹਾਦਤਾਂ ਸਾਡੇ ਇਲਾਕੇ 'ਚ ਹੋਰ ਵੀ ਹੋਈਆਂ ਨੇ। ਕੇਂਦਰ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਰਾਜ ਮੰਤਰੀ ਜਾਂ ਫਿਰ ਕੋਈ ਸੱਤਾਧਾਰੀ ਧਿਰ ਆ, ਉਹਦਾ ਕੋਈ ਵੱਡਾ ਲੀਡਰ ਸ਼ੋਕ ਤੱਕ ਜਤਾਉਣ ਨਹੀਂ ਆਉਂਦਾ ਜੀ।
ਅਸਲ 'ਚ ਕੀ ਹੈ ਨਾ ਜੀ, ਆਜ਼ਾਦੀ ਜਦੋਂ ਹੋਈ, ਨਾਨੇ ਨਾਨੀਆਂ ਤਾਂ, ਦਾਦੇ ਦਾਦੀਆਂ ਤਾਂ ਆਪਣੇ ਮਰੇ ਨਾ। ਆਜ਼ਾਦੀ ਤਾਂ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈ ਇਹ ਪਤਾ ਨਾ, ਦਸ ਲੱਖ ਬੰਦਾ ਮਰਿਆ, ਠੀਕ ਹੈ ਨਾ? ਤੇ ਸ਼ਹੀਦ ਆ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਹਰ ਪਿੰਡ, ਕੋਈ ਪਿੰਡ ਨਹੀਂ ਹੋਣਾ ਜਿੱਥੇ ਬੁੱਤ ਨਾ ਲੱਗਿਆ ਹੋਵੇ। ਮੈਂ ਉਹ ਮਲੌਦ ਉਤਰਿਆ, ਉਹ ਚ ਸਟੇਡੀਅਮ 'ਚ ਉੱਥੇ ਬੁੱਤ ਲੱਗਿਆ ਹੋਇਆ। ਸੋ ਕੁਰਬਾਨੀਆਂ ਦਾ ਮੁੱਲ ਅਸਲ 'ਚ ਸਾਨੂੰ ਪਤਾ ਹੈ ਤੇ ਸਾਨੂੰ ਤਾਂ ਸਰਬੰਸ ਵਾ- ਜਿਨ੍ਹਾਂ ਨੇ ਵਾਰੇ, ਅਸੀਂ ਉਹਨਾਂ ਦੇ ਵਾਰਿਸ ਹਾਂ, ਠੀਕ ਹੈ, ਉਹ ਸਾਡੇ ਗੁਰੂ ਨੇ, ਠੀਕ ਹੈ ਨਾ? ਸੋ ਨਾ ਆਉਣਾ ਨਾ ਉਹਨਾਂ ਉਹਦੇ ਨਾਲ ਸ਼ਹੀਦ ਦੀ ਸ਼ਹਾਦਤ 'ਚ ਸਾਡੇ ਦਿਲਾਂ 'ਚ ਕੋਈ ਘਟਣੀ ਨਹੀਂ ਹੈਗੀ, ਪਰ ਹਾਂ ਇੰਨਾ ਕਹਿ ਕੇ ਉਹਨਾਂ ਦੀ ਇੱਜ਼ਤ ਵੱਧ ਜਾਂਦੀ ਜੇ ਜੇ ਆ ਕੇ ਅਫਸੋਸ ਕਰ ਲੈਂਦੇ। ਬਾਕੀ ਪ੍ਰਮਾਤਮਾ ਜੀ ਕੀ ਕਰ ਸਕਦਾ।
ਸੀਐਮ ਸਾਹਿਬ, ਇੱਕ ਹੋਰ ਉਪਰਾਲਾ ਕੀਤਾ ਜਿਹੜੀ ਪੈਨਸ਼ਨ ਵਧਾਈ।
ਨਹੀਂ, ਅੱਜ ਕੋਈ ਅੱਜ ਕੋਈ ਰਾਜਨੀਤੀ ਨਾਲ ਸੰਬੰਧਿਤ ਗੱਲ ਨਹੀਂ ਕਰਨੀ। ਅੱਜ ਸ਼ਹੀਦ ਅਜੇ ਦੀ ਸ਼ਹਾਦਤ ਨੂੰ ਨ- ਨਤਮਸਤਕ ਹੋਣਾ ਆ। ਰਾਜਨੀਤੀ ਦੀਆਂ ਗੱਲਾਂ ਕਦੇ ਕਿਸੇ ਹੋਰ ਮੰਚ ਤੇ ਕਰ ਲਾਂਗੇ। ਧੰਨਵਾਦ।
ਇੱਕ
ਦੱਸ ਦਈਏ ਕਿ ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਅਜੇ ਸਿੰਘ ਉੱਨੀ ਜਨਵਰੀ ਨੂੰ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਬਾਰਡਰ ਤੇ ਇੱਕ ਬਰੂਦੀ ਸੁਰੰਗ ਫਟਣ ਕਾਰਨ ਸ਼ਹੀਦ ਹੋ ਗਿਆ ਸੀ। ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਅਗਨੀਵੀਰ ਸਕੀਮ ਦੀ ਪਹਿਲੀ ਭਰਤੀ ਦੌਰਾਨ ਜਨਵਰੀ ਦੋ ਹਜ਼ਾਰ ਤੇਈ 'ਚ ਅਜੇ ਸਿੰਘ ਫੌਜ 'ਚ ਭਰਤੀ ਹੋਇਆ ਸੀ। ਅਜੇ ਸਿੰਘ ਆਪਣੇ ਦੋ ਸਾਥੀਆਂ ਨਾਲ ਜਦੋਂ ਰੂਟੀਨ ਗਸ਼ਤ ਤੇ ਜਾ ਰਿਹਾ ਸੀ ਤਾਂ ਜ਼ਮੀਨ ਹੇਠ ਵਿਛਾਈ ਇੱਕ ਬਾਰੂਦੀ ਸੁਰੰਗ ਫਟਣ ਨਾਲ ਜ਼ਖਮੀ ਹੋ ਗਿਆ ਸੀ ਅਤੇ ਬਾਅਦ 'ਚ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਖੰਨਾ ਤੋਂ Kulwinder Dhillon, Central Punjab T V.